ਸਵਾਗਤ ਆ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਜਿਹੜੀ ਵੀਡੀਓ ਬਣਾ ਰਹੇ ਆਪਾਂ ਪਿੰਡ ਜੈਤੋ, ਜ਼ਿਲ੍ਹਾ ਫਰੀਦਕੋਟ। ਤੇ ਕਿਸਾਨ ਵੀਰੋ, ਅੱਜ ਆਪਾਂ ਤੁਹਾਨੂੰ ਦੂਜੇ ਸੂਏ ਵਹਿੜ ਵਿਖਾਣੀ ਆ।
ਪਰਾਂ ਨੂੰ ਫਿਰ ਲੰਮੀ ਲੈ ਜੀ, ਉਧਰੋਂ ਬਾਹਰ ਇੱਧਰ ਸਾਡੇ ਘਰ ਵੇਚ
ਇਹ ਇਸ ਟਾਈਮ ਗੱਭਣ ਆ। ਤੇ ਕਿਸਾਨ ਵੀਰੋ, ਇਹਦੇ ਹਜੇ ਬਾਈ ਕਹਿੰਦਾ ਸੱਤ ਤੋਂ ਅੱਠ ਦਿਨ ਰਹਿ ਗਏ ਇਹ ਸੂਣ ਵਿੱਚ। ਤੇ ਬਾਈ ਕਹਿੰਦਾ ਇਹਨੇ ਪਹਿਲੇ ਸੂਏ ਦੁੱਧ ਤੇਰਾਂ ਚੌਦਾਂ ਲੀਟਰ ਕੱਢਿਆ ਹੋਇਆ। ਐਤਕੀ ਬਾਈ ਕਹਿੰਦਾ ਪੰਦਰਾਂ ਸੋਲਾਂ ਲੀਟਰ ਦੁੱਧ ਆਰਾਮ ਨਾਲ ਪਾ ਦੂਗੀ। ਦੇਖ ਸਕਦੇ ਆ, ਚੰਗੀ ਵਹਿੜ ਆ।
ਇੱਧਰ ਲੈ ਇੱਧਰ
ਆਪਾਂ ਤੁਹਾਨੂੰ ਇਹਦਾ ਨੇੜ ਤੋਂ ਥਣ ਹਵਾਨਾ ਵਿਖਾਵਾਂਗੇ। ਦੇਖ ਸਕਦੇ ਆ, ਕੋਸ਼ਿਸ਼ ਕਰਾਂਗੇ ਤੁਹਾਨੂੰ ਨੇੜ ਤੋਂ ਥਣ ਹਵਾਨਾ ਵਿਖਾਉਣ ਦੀ, ਕਿਉਂਕਿ ਥੋੜ੍ਹਾ ਜਿਹਾ ਡਰਦੀ ਆ।
ਲੈ ਚੱਲ ਇੱਧਰ ਨੂੰ।
ਆ ਦੇਖ ਸਕਦੇ ਆ, ਕੱਲਾ ਕੱਲਾ ਥਣ ਲੱਗਿਆ ਹੋਇਆ, ਨਿਖਰਵਾ ਮੁੱਠੀ ਵਾਲਾ, ਬਹੁਤ ਸੋਹਣਾ ਥਣ ਲੱਗਿਆ ਹੋਇਆ ਚਵਾਈ ਵਾਲਾ। ਦੇਖ ਸਕਦੇ ਆ ਕਿਸਾਨ ਵੀਰੋ, ਹਜੇ ਬਾਈ ਕਹਿੰਦਾ ਕਾਫੀ ਢਿੱਲਾਂ ਪਈਆਂ ਹਵਾਨੇ 'ਚ, ਐਂ ਢਿੱਲਾਂ ਕੱਢ ਕੇ ਹਵਾਨਾ ਟਾਈਟ ਕਰਕੇ ਤੇ ਫਿਰ ਸੂਣਾ ਇਹਨੇ। ਆ ਦੇਖ ਸਕਦੇ ਆ, ਆਪਾਂ ਤੁਹਾਨੂੰ ਨੇੜ ਤੋਂ ਵਿਖਾ ਦਿੰਨੇ ਆ ਥਣ ਹਵਾਨਾ। ਆ ਦੇਖ ਸਕਦੇ ਆ ਬੈਕ ਸਾਈਡ ਤੋਂ ਲੇਵਾ।
ਖੜੀ ਹੋ।
ਆ ਦੇਖ ਸਕਦੇ ਆ, ਬੜਾ ਸੋਹਣਾ ਥਣ ਲੱਗਿਆ ਹੋਇਆ ਗਾਂ ਨੂੰ, ਕੱਲਾ ਕੱਲਾ ਥਣ ਨਿਖਰਮਾ ਲੱਗਿਆ ਹੋਇਆ ਮੁੱਠੀ ਵਾਲਾ।
ਮੂੰਹ ਬਹੁਤ ਆ ਬਾਈ ਜੀ, ਮੁੱਠੀ ਮੁੱਠੀ ਦਾ ਲੈਣਾ ਕੱਲਾ ਕੱਲਾ।
ਤੇ ਵੀਰ ਕਹਿੰਦਾ ਇਹਦਾ ਰੇਟ ਫੋਨ ਤੇ ਕਰਾਂਗੇ। ਜਿਸ ਕਿਸੇ ਵੀਰ ਨੂੰ ਪਸੰਦ ਆ ਜੇ ਤੁਸੀਂ ਬਾਈ ਨਾਲ ਗੱਲਬਾਤ ਕਰਕੇ ਖਰੀਦ ਸਕਦੇ ਆ। ਬਾਈ ਦਾ ਨੰਬਰ ਸਕਰੀਨ ਤੇ ਚੱਲੂਗਾ। ਠੀਕ ਹੈ ਜੀ, ਧੰਨਵਾਦ ਜੀ ਸਾਰਿਆਂ ਦਾ।
ਲੈ।